ये जो ध्रुव राठी है, इनके मामले में क्या आप कहना चाहते हैं आगे जो चैनल की बात की?
ਪਹਿਲਾਂ ਤਾਂ ਸਭ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਅੱਜ ਅਸੀਂ ਕਮਿਸ਼ਨਰ ਸਰ ਦੇ ਆਫਿਸ 'ਚ ਆਏ ਹਾਂ। ਕਮਿਸ਼ਨਰ ਸਰ ਨੂੰ ਬੇਨਤੀ ਕਰਨ ਆਏ ਹਾਂ ਕਿ ਧਰੁਵ ਰਾਠੀ, ਜੋ ਕਿ ਯੂਟਿਊਬਰ ਹੈ, ਜੋ ਹਮੇਸ਼ਾ ਸਾਡੇ ਦੇਸ਼ ਦੇ ਖਿਲਾਫ ਬੋਲਦਾ ਹੈ, ਅੱਜ ਤੇ ਹੱਦ ਹੀ ਹੋ ਗਈ। ਉਹਨੇ ਸਾਡੇ ਗੁਰੂਆਂ ਦਾ ਅਪਮਾਨ ਕੀਤਾ ਹੈ, ਜਿਸ ਕਰਕੇ ਅਸੀਂ ਸਰ ਨੂੰ ਬੇਨਤੀ ਕਰਨ ਆਏ ਹਾਂ ਕਿ ਉਹਦੇ ਉੱਤੇ FIR ਦਰਜ ਕੀਤੀ ਜਾਵੇ। ਉਹਨੇ ਸਾਡੇ ਗੁਰੂਆਂ ਦਾ ਬਾਰੇ ਬਹੁਤ ਹੀ ਅਪਮਾਨ ਕੀਤਾ ਹੈ। ਉਹਨੇ ਸਾਡੇ ਬੰਦਾ ਬਹਾਦਰ ਜੀ ਨੂੰ ਕਿਹਾ ਹੈ ਕਿ ਰੋਬਿਨ ਹੁੱਡ ਉਹ ਇੱਕ ਲੁਟੇਰੇ ਹਨ। ਉਹਨੇ ਸਾਡੇ ਦੋ ਸਾਹਿਬਜ਼ਾਦਿਆਂ ਜੀ ਨੂੰ ਵਜ਼ੀਰ ਖਾਂ ਦੇ ਅੱਗੇ ਡਰਿਆ ਹੋਇਆ, ਸਹਿਮਿਆ ਹੋਇਆ ਆਪਣੇ YouTube channel 'ਚ ਦਿਖਾਇਆ ਹੈ, ਜਦ ਕਿ ਉਹ ਵੀਰ ਸਾਹਿਬਜ਼ਾਦੇ ਨੇ ਸਾਡੇ। ਉਹਨਾਂ ਦੀਆਂ ਕਹਾਣੀਆਂ ਦਾਦੀਆਂ, ਨਾਨੀਆਂ ਆਪਣੇ ਬੱਚਿਆਂ ਨੂੰ ਸੁਣਾਉਂਦੀਆਂ ਤਾਂ ਕਿ ਉਹਨਾਂ ਵਕਨ ਦੇ ਵੀਰ ਬਣ ਸਕਣ, ਜਿਨ੍ਹਾਂ ਦੇ ਬਦੌਲਤ ਅੱਜ ਅਸੀਂ ਹੈਗੇ ਹਾਂ। ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਨੂੰ ਉਹਨੇ ਦਾ AI ਦੇ ਥਰੂ ਉਹਨਾਂ ਦਾ ਸਰੂਪ ਵੀ ਬਣਾਇਆ ਹੈ ਤੇ ਉਹਨਾਂ ਵੱਲੋਂ ਉਪਦੇਸ਼ ਦਿੰਦੇ ਹੋਏ ਵੀ ਦਿਖਾਇਆ ਗਿਆ ਹੈ, ਜਿਹਦੇ ਨਾਲ ਕਿ ਸਾਡੀਆਂ ਭਾਵਨਾਵਾਂ ਹਰਟ ਹੁੰਦੀਆਂ ਹਨ। ਔਰ ਮੈਂ ਚਾਹਾਂਗੀ ਕਿ ਉਹਦੇ ਖਿਲਾਫ BNC ਦੇ ਤਹਿਤ, BNC ਦੀ ਧਾਰਾ ਦੇ ਤਹਿਤ, 298, 299 ਦੇ ਤਹਿਤ FIR ਦਰਜ ਹੋਵੇ ਤੇ ਉਹ ਸਰਵਜਨਿਕ ਹੋ ਕੇ ਮਾਫੀ ਮੰਗੇ। ਉਹਨੂੰ ਇਹੋ ਜਿਹੀ ਵਰਤੋਂ ਸਾਡੇ ਗੁਰੂਆਂ ਲਈ ਨਹੀਂ ਕਰਨੀ ਚਾਹੀਦੀ। ਸਾਡੇ ਕੋਲ ਸਾਡੇ ਗੁਰੂਆਂ ਦਾ ਅਪਮਾਨ ਬਰਦਾਸ਼ਤ ਨਹੀਂ ਹੋਵੇਗਾ। ਤੇ ਉਹਦੇ ਉੱਤੇ ਮੈਂ SGPC ਨੂੰ ਵੀ ਬੇਨਤੀ ਕਰਨਾ ਚਾਹਾਂਗੀ ਤੇ ਕਮਿਸ਼ਨਰ ਸਰ ਨੂੰ ਵੀ ਬੇਨਤੀ ਕਰਾਂਗੀ ਕਿ ਉਹਦੇ ਉੱਤੇ ਬਣਦੀ ਹੋਈ ਕਾਰਵਾਈ ਕੀਤੀ ਜਾਵੇ।